ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਹ ਆਪਣੇ ਪਿੰਡ ਦਾ ਗਰਾਊਂਡ ਹੈ ਕਬੱਡੀ ਵਾਲਾ, ਤੇ ਤੁਹਾਨੂੰ ਮੈਂ ਨਾ ਬੱਚੇ ਦਿਖਾਉਣਾ, ਇਹ ਛੋਟੇ ਖੇਡਣ ਆਉਂਦੇ ਹੁੰਦੇ ਨੇਗੇ ਸਾਰੇ, ਤੇ ਥੋੜੇ ਟਾਈਮ ਤੱਕ ਦਿਖਾਊਂਗਾ ਤੁਹਾਨੂੰ ਮੈਂ ਇਹ ਖੇਡਦੇ। ਤੇ ਇੱਕ ਨਾ ਯਾਰ ਬਾਈ ਹੋਰ ਗੱਲ ਹੈਗੀ, ਮੋਬਾਇਲ ਤੇ ਆਪਾਂ ਕਿੰਨਾ ਡਿਪੈਂਡ ਹੋ ਗਏ ਨਾ। ਉਰੇ ਮੁੰਡੇ ਬੈਠੇ ਨੇ ਆਪਣੇ ਪਿੰਡ ਦੇ ਨੇ, ਛੋਟੇ ਵੀਰ ਨੇ ਆਪਣੇ, ਤੇ ਇਹ ਨਾ ਉਰੇ ਡੇਲੀ ਵਾਂਗੂ ਆਉਂਦੇ ਨੇਗੇ। ਅੱਜ ਫੇਰ ਮੇਰਾ ਧਿਆਨ ਪਾ ਗਿਆ ਇਹਨਾਂ ਤੇ, ਤੇ ਮੈਂ ਸੋਚਿਆ ਮੈਂ ਆਪਣੇ ਛੋਟੇ ਭਰਾਵਾਂ ਨਾਲ ਮਾੜੀ ਮੋਟੀ ਆਪਾਂ ਗੱਲ ਕਰੀਏ, ਕਿਉਂਕਿ ਅੱਜ ਕੱਲ੍ਹ ਗਰਾਊਂਡ ਖਾਲੀ ਹੋਣ ਲੱਗ ਗਏ, ਕੀ ਕਾਰਨ ਹੈ ਮੇਨ, ਹਨਾ? ਆਹ ਬੈਠੇ ਨੇ ਆਪਣੇ ਛੋਟੇ ਭਰਾ ਨੇ, ਫੋਨ ਤੇ ਬੈਠੇ ਨੇ। ਬਾਈ ਕੀ ਹਾਲ ਹੈ?
ਠੀਕ ਹੈ ਬਈ, ਤੂੰ ਦੱਸ।
ਵਧੀਆ, ਠੀਕ ਆ ਬਾਈ।
ਵਧੀਆ। ਤੇ ਯਾਰ ਤੁਸੀਂ ਫੋਨ ਤੇ ਲੱਗੇ ਪਏ ਹੁੰਦੇ ਹਨਾ ਡੇਲੀ, ਜਦੋਂ ਵੀ ਮੈਂ ਗਰਾਊਂਡ ਆਉਣਾ ਹੈਗਾ, ਤੇ ਫੋਨ ਦੇ ਵਿੱਚੋਂ ਕੀ ਮਿਲਦਾ ਆਪਾਂ ਨੂੰ ਇਹੋ ਜਿਹਾ ਯਾਰ, ਵੀ ਮੰਨ ਕੇ ਲਓ ਸਿਹਤ ਪੱਖੋਂ ਆਪਾਂ ਦੇਖੀਏ ਗੱਲ ਹਨਾ, ਵੀ ਸਿਹਤ ਅੱਜ ਕੱਲ੍ਹ ਫੋਨ ਦੇ ਵਿੱਚ ਹਰੇਕ ਬੰਦਾ ਲੱਗਿਆ ਪਿਆ, ਸਿਹਤਾਂ ਡਾਊਨ ਨੇ, ਜਿਵੇਂ ਤੇਰਾ weight ਨਹੀਂ ਵਧਿਆ ਹੋਇਆ ਕੋਈ ਏਜ ਦੇ ਹਿਸਾਬ ਨਾਲ ਹਨਾ, ਤੇ ਕੀ ਮਿਲਦਾ ਬਾਈ ਫੋਨ ਦੇ ਵਿੱਚ ਮਾੜਾ ਦੱਸੋ?
ਹਾਂ ਬਾਈ।
ਫੋਨ 'ਚ ਸਵਾਦ ਮਿਲਦਾ ਦੇਖ ਕੇ, ਛੋਟੇ ਹੁੰਦੇ ਮੋਬਾਇਲ ਮਿਲ ਰਿਹਾ ਦੇਖਣ ਨੂੰ।
ਕਿਸੇ ਨੇ ਗਰਾਊਂਡ ਕਣੀ ਲਾਈ ਨਹੀਂ ਬਾਈ, ਵੀ ਕਿਤੇ ਕੋਈ
ਗਰਾਊਂਡ ਕਨੀ ਤਾਂ ਭੇਜਦਾ ਨਹੀਂ ਕੋਈ।
ਅੱਛਾ, ਤੁਹਾਨੂੰ ਗਰਾਊਂਡ ਵਾਲੇ ਪਾਸੇ ਬਾਈ ਕਿਸੇ ਨੇ ਲਾਈ ਨਹੀਂ ਹੈਗਾ।
ਕੋਚ ਹੁੰਦਾ ਕੋਈ ਪਿੰਡ 'ਚ।
ਹਾਂ ਬਈ, ਲਾਇਆ ਨਹੀਂ ਹੈਗਾ।
ਹਾਂ ਬਾਈ।
ਤੇ ਤੁਹਾਡਾ ਹੁਣ ਬਾਈ ਤੇਰਾ ਕੀ ਵਿਚਾਰ ਹੈ? ਨੀਵੀਂ ਪਾਈ ਬੈਠੇਗਾ, ਗਰਾਊਂਡ ਵਾਲੇ ਪਾਸੇ ਕੀ ਵਿਚਾਰ ਹੈ? ਕੋਈ ਰੇਸ ਰੂਸ ਲਾਉਣੀ ਹੈ, ਕੋਈ ਮਿਹਨਤ ਕਰਨ ਵਾਲੇ ਪਾਸੇ ਕੋਈ ਵਿਚਾਰ ਹੈਗਾ ਆਪਣਾ, ਕਿ ਇਕੱਲਾ ਆਪਾਂ ਫੋਨ ਦੀ ਬੰਦੇ ਮਾਰਨੇ ਵੀ ਬੰਦੇ ਆ ਗਏ ਬੰਦੇ ਆ ਗਏ, ਜਿਹੜੀ ਅੱਜ ਕੱਲ੍ਹ ਗੇਮ ਚੱਲ ਰਹੀ ਹੈ ਤੁਹਾਡੇ ਸਾਰੇ ਨਹੀਂ ਚੱਲ ਅੱਜ ਕੱਲ੍ਹ ਸਿਸਟਮ ਹੀ ਇੱਦਾਂ ਦਾ ਬਣਿਆ ਹੋਇਆ। ਕੀ ਕਹਿਣਾ ਚਾਹੋਗੇ ਫੋਨ ਦੇ ਬਾਰੇ?
ਬਈ ਸੋਸ਼ਲ ਮੀਡੀਆ ਦਾ ਜ਼ਮਾਨਾ, ਸਾਰੇ ਫੋਨ 'ਚ ਲੱਗ ਰਹੇ ਨੇ, ਗਰਾਊਂਡ 'ਚ ਕੋਈ ਜਾ ਕੇ ਨਹੀਂ ਰਾਜੀ ਹੈਗਾ। ਜੇ ਅਸੀਂ ਖੇਡਣ ਜਾਂਦੇ, ਕੋਈ ਹੋਰ ਨਹੀਂ ਆਉਂਦਾ ਹੈਗਾ, ਫਿਰ ਅਗਲੇ ਦਿਨ ਅਸੀਂ ਵੀ ਲੱਗ ਜਾਂਦੇ।
ਕੱਲਿਆਂ ਦਾ ਵੀ ਵੀ ਕੀ ਕਰੀਏ ਹੁਣ, ਅਸੀਂ ਇਕੱਲੇ ਹੋਈਏ ਤਾਂ ਵੀ ਉਹ ਨਹੀਂ ਕਰ ਸਕਦੇ ਗੇਮ, ਕੋਈ ਕਬੱਡੀ ਹੋ ਗਿਆ ਖੇਡ ਨਹੀਂ ਸਕਦੇ।
ਅੱਛਾ, ਤੇ ਤੁਸੀਂ,
ਹੁਣ ਜੇ ਕੋਈ ਦੋ।
ਕੋਈ ਬਾਹਰ ਵੀ ਨਿਕਲਦਾ ਹੈਗਾ।
ਮੈਂ ਇੱਕ ਬੇਨਤੀ ਤੁਹਾਨੂੰ ਹੋਰ ਕਰਨੀ ਚਾਹੁੰਦਾ ਛੋਟੇ ਭਰਾਵੋ, ਗੁੱਸਾ ਨਾ ਕਰੋ ਗੱਲ ਦਾ। ਤੁਸੀਂ ਆਪਣੇ ਨਾਲ ਦੇ ਜਿੰਨੇ ਵੀ ਤੁਹਾਡੇ ਨਾਲ ਪੜ੍ਹਦੇ ਨੇ ਮੁੰਡੇ ਹਨਾ, ਕਿਉਂ ਨਾ ਯਾਰ ਆਪਾਂ ਸਾਰਾ ਦਿਨ ਤੁਸੀਂ ਫੋਨ ਦੇਖਦੇ ਹੋ ਨਾ, ਚਲੋ ਮਾਂ ਬਾਪ ਨੇ ਫੋਨ ਲੈ ਕੇ ਦੇਤਾ ਯਾਰ, ਵੀ ਫੋਨ ਵੀ ਦੇਖਣਾ ਜ਼ਰੂਰੀ ਵਾਲਾ ਕੰਮ ਹੋਇਆ ਪਿਆ ਹੈਗਾ, ਮੰਨ ਕੇ ਲਓ ਆਦਤ ਬਣੀ ਹੋਈ ਹੈ, ਪਰ ਤੁਸੀਂ ਇੱਕ ਉਪਰਾਲਾ ਕਰੋ ਵੀਰ ਬਣ ਕੇ, ਕਿਉਂ ਨਾ ਆਪਾਂ ਦੋ ਘੰਟੇ ਸਵੇਰੇ, ਦੋ ਘੰਟੇ ਸ਼ਾਮ ਨੂੰ ਆਪਾਂ ਗਰਾਊਂਡ ਨਾਲ ਜੁੜੀਏ, ਜਿਹਦੇ ਨਾਲ ਆਪਣੀ ਸਿਹਤ ਵੀ ਵਧੀਆ ਰਹੂਗੀ ਤੇ ਬਾਡੀ ਵਧੀਆ ਰਹੂਗੀ ਆਪਣੀ, ਠੀਕ ਹੈ ਨਾ?
ਹਾਂ ਬਈ। ਹਾਂ ਬਈ।
ਫੋਨ ਵਾਲੇ ਪਾਸੇ ਤਾਂ ਆਪਾਂ ਬਹੁਤ ਲੱਗੇ ਪਏ ਆ ਬਾਈ।
ਸਹੀ ਗੱਲ ਹੈ ਬਈ।
ਤੇ ਦੂਸਰੀ ਗੱਲ ਇਹ ਬੇਨਤੀ ਹੈ ਵੀ ਫੋਨ ਦੇ ਵਿੱਚੋਂ ਨਾ ਚੰਗੀਆਂ ਚੀਜ਼ਾਂ ਦੇਖਿਆ ਕਰੋ ਭਰਾ ਬਣ ਕੇ, ਛੋਟੇ
ਹਾਂ ਬਈ।
ਹਾਂ, ਸਹੀ ਗੱਲ ਹੈ।
ਭਰਾ ਹੋ ਤੁਸੀਂ ਮੇਰੇ। ਤੇ ਵੀਡੀਓ ਬਾਈ ਵਧੀਆ ਲੱਗੀ ਨਾ ਸ਼ੇਅਰ ਕਰ ਦਿਓ। ਮੇਰੀ ਇੱਕ ਬੇਨਤੀ ਹੋਰ ਹੈ, ਜਿਹੜੇ ਮੇਰੇ ਭਰਾ ਵੀਡੀਓ ਦੇਖਦੇ ਨੇ, ਮੇਰੀਆਂ ਵੀਡੀਓਆਂ ਦੇਖਦੇ ਨੇ, ਵੀ ਜਿਹੜਾ ਨਾ ਬੱਚਿਆਂ ਨੂੰ ਆਪਾਂ ਫੋਨ ਦਿੰਦੇ ਆਂਗੇ, ਫੋਨ ਤੋਂ ਮਾੜਾ ਜਿਹਾ ਨਾ ਬੱਚਿਆਂ ਨੂੰ ਦੋ ਚਾਰ ਘੰਟੇ ਵਾਸਤੇ ਦੂਰ ਕਰ ਦਿਆ ਕਰੋ, ਮਾੜਾ ਮੋਟਾ ਗਰਾਊਂਡ ਵਾਲੇ ਪਾਸੇ ਪਾ ਦਿਆ ਕਰੋ। ਮੇਰੀ ਮਾਂ ਬਾਪਾਂ ਨੂੰ ਵੀ ਬੇਨਤੀ ਹੈ ਬੱਚਿਆਂ ਦਿਆਂ ਨੂੰ ਵੀ ਬੱਚਿਆਂ ਨੂੰ ਮਾੜਾ ਜਿਹਾ ਨਾ ਗਰਾਊਂਡ ਵਾਲੇ ਪਾਸੇ ਪਾਸੇ ਜ਼ਰੂਰ ਪਾ ਦਿਓ, ਬੇਨਤੀ ਹੈ, ਬਾਹਲਾ ਫੋਨ ਤੇ ਨਾ ਲਾਇਆ ਕਰੋ। ਧੰਨਵਾਦ ਤੁਹਾਡਾ। ਜੇ ਵੀਡੀਓ ਵਧੀਆ ਲੱਗੀ ਹੋਵੇ ਨਾ ਸ਼ੇਅਰ ਕਰ ਦਿਓ।